ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ Mehar Boutique 'ਚ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਸੂਟ ਹਮੇਸ਼ਾ ਲੈ ਕੇ ਆਉਂਦੇ ਆ ਜੀ। ਅੱਜ ਵੀ ਸੋ ਮੈਂ ਤੁਹਾਡੇ ਵਾਸਤੇ ਪਿਓਰ ਕਾਟਨ ਦੇ ਸੂਟ ਲੈ ਕੇ ਆਈ ਹਾਂ ਜੀ, ਜੋ ਲੀਲਨ ਪਿਓਰ ਤੇ ਬਣੇ ਹੋਏ ਆ। ਤੇ ਮੈਂ ਇੱਕ ਇੱਕ ਕਰਕੇ ਤੁਹਾਨੂੰ ਇਹਨਾਂ ਦੇ ਡਿਜ਼ਾਈਨ ਦਿਖਾਉਂਗੀ। ਇੱਕ ਸਕਾਈ ਕਲਰ ਹੈ ਜੀ, ਇੱਕ ਲੈਵੈਂਡਰ ਕਲਰ ਹੈ ਤੇ ਦੂਜਾ ਸਕਾਈ ਜੋਰਜਟ ਦਾ ਸੂਟ ਹੈ। ਮੈਂ ਸਾਰਿਆਂ ਕੇ ਤੁਹਾਨੂੰ ਰੇਟ ਵੀ ਦੱਸੂੰਗੀ ਤੇ ਇਹਨਾਂ ਦਾ ਸਟੱਫ ਵੀ ਦੱਸੂੰਗੀ, ਠੀਕ ਹੈ ਜੀ। ਜਿਹਨੂੰ ਜਿਹਨੂੰ ਪਸੰਦ ਆਂਦਾ ਹੋਵੇ ਤਾਂ ਲਾਈਕ ਜ਼ਰੂਰ ਕਰਨਾ ਜੀ, ਤੇ ਕੁਝ ਪੁੱਛਣਾ ਹੋਵੇ ਤਾਂ ਮੈਸੇਜ ਜ਼ਰੂਰ ਛੱਡੋ। ਇਹ ਘੇਰੇ ਬਾਜੂ ਦਾ ਕੰਮ ਬਣਿਆ ਹੋਇਆ ਹੈ ਜੀ, ਪਿਓਰ ਲੀਲਨ ਕੇ ਉੱਪਰ ਪੀਸ ਬਣਿਆ ਹੋਇਆ ਹੈ। ਇਹ ਸਟੱਫ ਸਾਡੇ ਕੋਲ ਕਾਫੀ ਕਲਰਸ ਵਿੱਚ ਆਇਆ ਹੋਇਆ ਹੈ। ਜੇ ਕਿਸੇ ਨੂੰ ਚਾਹੀਦਾ ਹੋ ਤਾਂ ਮੈਨੂੰ ਮੈਸੇਜ ਪਾ ਸਕਦੇ ਹੋ। ਅਸੀਂ ਘੇਰਾ ਬਾਜੂ ਤੁਹਾਡੇ ਅਕੋਰਡਿੰਗ ਹੀ ਰੈਡੀ ਕਰਾ ਕੇ ਤੁਹਾਨੂੰ ਦਵਾਂਗੇ, ਤੁਹਾਡੀ ਚੋਇਸ ਕੇ ਹੀ ਤੁਹਾਨੂੰ ਕਲਰ ਦਵਾਂਗੇ। ਇਹ ਘੇਰਾ ਹੈ ਜੀ ਇਹਦਾ, ਤੇ ਬਾਜੂ ਦਾ ਕੰਮ ਹੋਇਆ ਵਾ। ਜੇ ਤੁਸੀਂ ਮੂਰੀ ਦਾ ਕੰਮ ਵੀ ਚਾਹੁੰਦੇ ਆ ਤਾਂ ਵੀ ਅਸੀਂ ਸੇਮ ਰੇਟ 'ਚ ਦਵਾਂਗੇ। ਇਹ ਚੌਵੀ ਸੌ ਰੁਪਏ 'ਚ ਆਪਾਂ ਨੂੰ ਸੂਟ ਵਿਦ ਪਿਓਰ ਦਾ ਦੁਪੱਟਾ ਰੈਡੀ ਹੈ ਜੀ। ਜੇ ਕਿਸੇ ਕਸਟਮਰ ਨੇ ਮਸ਼ਲੀਨ ਦਾ ਦੁਪੱਟਾ ਲਵਾਉਣਾ ਹੋਵੇ ਤਾਂ ਅਸੀਂ ਮਸ਼ਲੀਨ ਦਾ ਵੀ ਤੁਹਾਨੂੰ ਦੁਪੱਟਾ ਲਾ ਕੇ ਦਵਾਂਗੇ ਜੀ। ਤੇ ਦੂਜਾ ਹੈ ਜੀ, ਇਹ ਵੀ ਪਿਓਰ ਕਾਟਨ ਹੈ ਜੀ। ਜਿਵੇਂ ਅੱਜ ਕੱਲ ਗਰਮੀ ਦਾ ਮੌਸਮ ਚੱਲ ਰਿਹਾ ਹੈ ਤੇ ਇਸ ਦੇ ਚੱਲਦਿਆਂ ਇਹ ਕੱਪੜੇ ਐਸੇ ਹੈ ਜੋ ਵਿਦਆਊਟ ਲਾਈਨਿੰਗ ਸਟਿਚ ਹੁੰਦੇ ਆ ਜੀ। ਤੇ ਇਹਨਾਂ 'ਚ ਇਹ ਹੈ ਵੀ ਇਹ ਤੋਹਫਾ ਹੈ ਇੱਕ ਤਰ੍ਹਾਂ ਤੋਂ ਗਰਮੀ 'ਚ ਸਾਡੇ ਲਈ। ਇਹ ਖੁਦ ਕਾਰੀਗਰ ਨੇ ਕੀਤੇ ਹੋਏ ਕੰਮ ਹੈ। ਲੈਂਥ ਪੂਰੀ ਆਏਗੀ ਜੀ। ਇਸ ਦਾ ਵੀ ਸੇਮ ਰੇਟ ਹੋਏਗਾ ਜੀ, ਉਹੀ ਚੌਵੀ ਸੌ ਰੁਪਏ। ਇਹਦੇ 'ਚ ਵੀ ਘੇਰੇ ਤੇ ਬਾਜੂ ਦਾ ਕੰਮ ਹੈ। ਇਹ ਬਾਜੂ ਬਣਿਆ ਹੋਇਆ ਹੈ ਜੀ, ਇਹ ਪੂਰਾ ਘੇਰਾ ਹੈ, ਦੋ ਛੜੀਆਂ ਉੱਪਰ ਨੂੰ ਜਾ ਰਹੀਆਂ ਤੇ ਫਲਾਵਰ ਹੈ ਜੀ। ਤੀਜੇ ਨੰਬਰ ਤੇ ਸਾਡੇ ਕੋਲ ਆ ਗਿਆ ਜੀ ਜੋਰਜੱਟ ਦਾ ਸੂਟ। ਇਸ 'ਚ ਆਪਾਂ ਕੋਲ ਮੂਰੀ ਦਾ ਕੰਮ, ਘੇਰੇ ਦਾ ਕੰਮ। ਇਹ ਸਿੰਗਲ ਟਾਂਕੇ 'ਚ ਬਣਿਆ ਹੋਇਆ ਸੂਟ ਹੈ ਜੀ। ਇਹ ਸਿੰਗਲ ਟਾਂਕੇ ਦਾ ਕੰਮ ਹੈ।
ਇਹ ਫਰੰਟ ਹੈ। ਇਹ ਸਲਵਾਰ ਦੀ ਮੂਰੀ ਦਾ ਕੰਮ ਹੋਇਆ ਹੋਇਆ ਹੈ ਜੀ, ਤੁਸੀਂ ਦੇਖ ਸਕਦੇ ਹੋ। ਸੇਮ ਸਿੰਗਲ ਟਾਂਕੇ ਦੇ ਸਕਰੋਲ ਬਣਾ ਕੇ ਬਾਜੂ ਰੈਡੀ ਹੋਈ ਵੀ ਹੈ। ਇਹ ਦੇਖੋ ਜੀ, ਕਲਰ ਅਸੀਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੀ ਬੁੱਕ ਕਰਦੇ ਹਾਂ ਜੀ। ਤੁਸੀਂ ਆਰਡਰ ਮੈਨੂੰ ਕਰ ਸਕਦੇ ਹੋ ਜੀ। ਹੋਰ ਵੀ ਨਵੇਂ ਨਵੇਂ ਵਧੀਆ ਵਧੀਆ ਸੂਟ ਦੇਖਣ ਲਈ ਸਾਨੂੰ ਸਬਸਕ੍ਰਾਈਬ ਕਰੋ ਜੀ, ਫੋਲੋ ਕਰਨਾ ਨਾ ਭੁੱਲੋ, ਲਾਈਕ ਕਰੋ ਤੇ ਸ਼ੇਅਰ ਕਰੋ ਜੀ। ਓਕੇ ਜੀ, thank you.